ਆਵਾਜ਼ ਨੂੰ ਬੜਾ ਬੜਕੇ ਬਾਹਰ ਕੱਢਦੇ ਰਹੇ ਆ ਬੱਚੇ ਕੀ ਹੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਬੀ.ਡੀ.ਆਰ.ਏ ਤੇ ਮਲਾ ਦਾ ਫੋਰੀ ਲਾ ਕੇ ਵਿਖਾਏ ਸੀ ਮੈਂ ਬਰਦਾਸ਼ਤ ਕਰਾਂ ਪਰ ਕਹਿੰਦੀ ਇਹ ਤਾਂ ਲਾਣ ਨਹੀਂ ਕਰ ਰਹਾ ਅਸੀਂ ਸਰਪੰਚ ਜੀ ਲਾਣ ਕਰ ਰਹਾ ਹੈ ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ ਇਹ ਮੈਂ ਤਾਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਜ ਬਣਾ ਕੇ ਰੱਖੀਏ। ਕੱਲੇ ਕੋਈ ਬੱਤਾਂ ਨਹੀਂ ਬਣਦਾ ਦਾ ਕਿ ਬੱਤੇ ਬਣਾਵਾਂਗੇ। ਕੋਣੋ ਕੋਣ ਹਾਲ? ਕਿਹੜਾ ਬੱਤਾ ਨਹੀਂ ਬੰਦਿਆ ਕਿ ਨੇ ਖਰਾਬ ਕਰਦੇ ਆ ਭਾਈਚਾਰਕ ਸਾਜ ਖਰਾਬ ਕਰਦੇ ਆ ਜੀ ਕਿਰਮਾ ਲਾਵੇ ਕੀ ਕਰਕੇ ਬਤਾਇਓ ਪਰ ਮੁਕੇ। ਅਸੀਂ ਬਣਾਵਾ ਦੇ ਬੱਤੇ ਕਰੇ ਬਣਾਏ। ਕਿਉਂਕਿ ਸਾਡਾ ਚੇਅਰਮੈਨ ਸੁਖਜੀਤ ਆਪ ਘਰ ਦਾ ਮੁੰਡਾ। ਆ ਸਾਡੀ ਟੀਨ ਸਾਰੇ ਲੋਨ ਚ ਬਣਣ ਹੋਣਗੇ। ਸ੍ਰੀ ਮਾਇਨਾ ਦੀ ਸ਼੍ਰੀਤੀ ਦਾ ਪਹਿਲਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਤੇ ਕਹਿੰਦੇ ਆ ਕਿ ਆ ਆਮਤ ਰਾਜਨੀ ਆਪੋ ਤਾਂੋ ਜਾਦੇ ਨੇ ਕਿ ਇਹ ਕਦੋਂ ਮੂਲੇ ਆ ਜਾਣੇ ਇਹਦੋਂ ਕੁਝ ਬਣ ਜਾਣਾ। ਪਰ ਇਹ ਜਿਹਨਾਂ ਨਰਾਇਣ ਚੋੜਾ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਹੋਇਆ ਇਹ ਗੋਲੇ ਵੇ ਆ ਸਾਹਿਬ ਪਰ ਲੋ ਵੀ ਸਾਰਿਆਂ ਨੂੰ ਪਤਾ ਵੀ ਬਾਵਾ ਨੂੰ ਬੜਾ ਬੜ ਕੇ ਬਾਹਰ ਕੱਢਦੇ ਰਹੇ ਆ ਪਰ ਚੈੱਕੀ ਕੋਣਾ ਮੇਰੇ ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਇਹਨਾਂ ਬੀਜਰ ਕੀ ਤੇ ਮਲਾ ਦਾ ਫੁੱਲ ਹੀ ਲਾ ਕੇ ਦਿਖਾਇਆ ਸੀ ਸਾਹਿਬ ਹੋਰ ਕਹਿੰਦੀ ਜੇ ਦਾ ਨਾਮ ਨਹੀਂ ਕਰਨਾ ਹੈ ਅਸੀਂ ਸਰਪੰਚ ਜੀ ਨਾਮ ਕਰ ਰਹੇ ਆ